ਕੰਡਿਆਲੀ ਤਾਰ ਲਗਾਈ ਗਈ ਹੈ, ਵਿੱਚ ਸੀਮਿੰਟ ਭਰ ਕੇ ਪੱਕੇ ਬੈਰੀਕੇਡ ਨੇ ਜਿਹੜੇ ਲਗਾ ਦਿੱਤੇ ਗਏ ਨੇ। ਹਰਿਆਣਾ ਦੇ 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਨੇ, ਧਾਰਾ 144 ਲਗਾਈ ਗਈ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਪੱਬਾਂ ਭਾਰ ਹੈ। ਇਸ ਤਰੀਕੇ ਦੇ ਨਾਲ ਲੋਹੇ ਦੀਆਂ ਜਿਹੜੀਆਂ ਕਿੱਲਾਂ ਨੇ ਬਣਾ ਕੇ ਲਗਾਈਆਂ ਗਈਆਂ ਨੇ ਤਾਂ ਕਿ ਜੇਕਰ ਇਸ ਰਸਤੇ ਰਾਹੀਂ ਜੇਕਰ ਕੋਈ ਵਹੀਕਲ ਲੰਘਦਾ ਹੈ, ਟਰੈਕਟਰ ਟਰਾਲੀ ਲੰਘਦੀ ਹੈ, ਤਾਂ ਉਹਨਾਂ ਦੇ ਟਾਇਰਾਂ ਦੇ ਵਿੱਚ ਇਹ ਲੋਹੇ ਦੇ ਜਿਹੜੇ ਕਿੱਲ ਨੇ ਸਰੀਏ ਦੇ ਬਣਾ ਕੇ ਲਗਾਏ ਗਏ ਨੇ, ਇਹ ਉਹਨਾਂ ਦੇ ਵਿੱਚ ਲੱਗਣ ਤਾਂ ਉਹ ਅੱਗੇ ਵੱਲ ਨਾ ਵਧਣ।
ਦੇਖਦੇ ਹਾਂ ਜੀ, ਪਿੰਡਾਂ ਪੁੰਡਾਂ ਚ ਨੂੰ ਕਿਤੇ ਧੱਕੇ ਖਾਵਾਂਗੇ, ਹੋਰ ਕੀ ਕਰਨਾ।
ਕਿੰਨੇ ਕਿਲੋਮੀਟਰ ਦਾ ਫਾਸਲਾ ਹੁਣ ਜਿਹੜਾ ਤੁਹਾਨੂੰ ਜ਼ਿਆਦਾ ਪੈ ਜਾਏਗਾ?
35 ਕਿਲੋਮੀਟਰ ਦਾ ਫੈਸਲਾ।
35 ਕਿਲੋਮੀਟਰ ਜ਼ਿਆਦਾ ਪੈ ਜਾਏਗਾ ਹੋਰ।
ਉਹ ਹਾਂਜੀ।
ਕੰਡਿਆਲੀ ਤਾਰ ਲਾਈ ਹੋਈ ਆ, ਪੱਥਰ ਦੇ ਬੈਰੀਕੇਡ ਨੇ। ਵਾਲੇ ਪਾਸੇ ਪੁਲਿਸ ਦੇ ਅਧਿਕਾਰੀ ਜਿਹੜੇ ਇੱਥੇ ਹਰਿਆਣਾ ਦੇ ਮੌਕੇ ਤੇ ਮੌਜੂਦ ਨੇ, ਰੋਡ ਰੂਲਰ ਜਿਹੜੇ ਉਹ ਵੀ ਖੜਾਏ ਹੋਏ ਨੇ ਤਾਂ ਕਿ ਇਹਨਾਂ ਨੂੰ ਵੀ ਇੱਕ ਪਾਸੇ ਨਾ ਕੀਤਾ ਜਾਵੇ। ਜੇਕਰ ਕਿਸਾਨਾਂ ਦੇ ਟਰੈਕਟਰ ਇਸ ਬੈਰੀਕੇਡਾਂ ਨੂੰ ਹਟਾਉਂਦੇ ਨੇ ਤਾਂ ਸਾਹਮਣੇ ਰੋਡ ਰੂਲਰ ਖੜਾਏ ਗਏ ਨੇ ਤਾਂ ਕਿ ਰਸਤਾ ਸਾਫ਼ ਨਾ ਹੋਵੇ, ਅੱਗੇ ਵੱਲ ਨਾ ਵੱਧ ਸਕਣ। ਕਿਸਾਨ ਜਥੇਬੰਦੀਆਂ ਨੇ 13 ਫਰਵਰੀ ਨੂੰ ਦਿੱਲੀ ਕੂਚ ਕਰਨ ਦੀ ਤਿਆਰੀ ਖਿੱਚ ਲਈ ਆ। ਉਸ ਤੋਂ ਪਹਿਲਾਂ ਹਰਿਆਣਾ ਸਰਕਾਰ ਨੇ ਪੰਜਾਬ ਦੇ ਨਾਲ ਲੱਗਦੀਆਂ ਸਾਰੀਆਂ ਸਰਹੱਦਾਂ ਨੂੰ ਸੀਲ ਕਰ ਦਿੱਤਾ ਹੈ। ਅਸੀਂ ਮਾਰਕੰਡਾ ਪੁਲ ਦੇ ਉੱਤੇ ਆ। ਪਹਿਲਾਂ ਤੁਹਾਨੂੰ ਇੱਕ ਦਿਨ ਸੰਭੂ ਬਾਰਡਰ ਦੇ ਵੀ ਹਾਲਾਤ ਦਿਖਾਏ ਨੇ, ਅੱਜ ਤੁਹਾਨੂੰ ਇਸ ਥਾਂ ਦੇ ਹਾਲਾਤ ਦਿਖਾਉਣੇ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਬੈਰੀਕੇਡ ਨੇ ਜਿਹੜੇ ਪੱਥਰ ਦੇ ਲਗਾਏ ਹੋਏ ਨੇ, ਕਿਸ ਤਰੀਕੇ ਦੀਆਂ ਕਿੱਲਾਂ ਨੇ ਜਿਹੜੀਆਂ ਉਹ ਲਗਾਈਆਂ ਹੋਈਆਂ ਨੇ। ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਪੂਰੀ ਤਿਆਰੀ ਦੇ ਵਿੱਚ ਆ, ਕਿਸਾਨ ਵੀ ਤਿਆਰੀ ਖਿੱਚ ਚੁੱਕੇ ਨੇ। ਅੱਜ ਦੀ ਮੀਟਿੰਗ ਤੈਅ ਕਰੇਗੀ ਕਿ ਕਿਸਾਨਾਂ ਨੇ ਕਿਹੜੀ ਰੂਪਰੇਖਾ ਐਲਾਨਣੀ ਆ। ਭਾਵੇਂ ਕਿ ਖਬਰਾਂ ਇਹ ਨੇ ਕਿ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਣ ਵਾਲਾ। ਦੇਖ ਸਕਦੇ ਹੋ ਕਿ ਮੈਂ ਮੇਰੇ ਸਾਥੀ ਨੂੰ ਕਹੂੰਗਾ ਕਿ ਕਿਸ ਦਿਖਾਵੇ ਕਿ ਕਿਸ ਤਰੀਕੇ ਦੇ ਨਾਲ ਲੋਹੇ ਦੀਆਂ ਜਿਹੜੀਆਂ ਕਿੱਲਾਂ ਨੇ ਬਣਾ ਕੇ ਲਗਾਈਆਂ ਗਈਆਂ ਨੇ ਤਾਂ ਕਿ ਜੇਕਰ ਇਸ ਰਸਤੇ ਰਾਹੀਂ ਜੇਕਰ ਕੋਈ ਵਹੀਕਲ ਲੰਘਦਾ ਹੈ, ਟਰੈਕਟਰ ਟਰਾਲੀ ਲੰਘਦੀ ਹੈ, ਤਾਂ ਉਹਨਾਂ ਦੇ ਟਾਇਰਾਂ ਦੇ ਵਿੱਚ ਇਹ ਲੋਹੇ ਦੇ ਜਿਹੜੇ ਕਿੱਲ ਨੇ ਸਰੀਏ ਦੇ ਬਣਾ ਕੇ ਲਗਾਏ ਗਏ ਨੇ, ਇਹ ਉਹਨਾਂ ਦੇ ਵਿੱਚ ਲੱਗਣ ਤਾਂ ਉਹ ਅੱਗੇ ਵੱਲ ਨਾ ਵਧਣ। ਇਸ ਤੋਂ ਇਲਾਵਾ ਦੂਜੀ ਲੇਅਰ ਬਣਾਈ ਹੋਈ ਆ ਪੱਥਰ ਦੇ ਬੈਰੀਕੇਡ ਲਗਾਏ ਹੋਏ ਨੇ, ਉਸ ਦੇ ਉੱਪਰ ਕੰਡਿਆਲੀ ਤਾਰ ਲਗਾਈ ਹੋਈ ਆ ਕਿਸਾਨਾਂ ਨੂੰ ਰੋਕਣ ਦੇ ਲਈ। ਕਿਸਾਨਾਂ ਦੇ ਕਾਫਲੇ ਨੇ ਜਿਹੜੇ ਘਰਾਂ ਦੇ ਵਿੱਚੋਂ ਨਿਕਲ ਚੁੱਕੇ ਨੇ, ਉਹਨਾਂ ਦੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੀਆਂ ਜਿਹੜੀ ਜਦੋਂ ਵੀ ਉਹਨਾਂ ਵੱਲੋਂ ਹਰੀ ਝੰਡੀ ਹੋਵੇਗੀ ਤਾਂ ਦਿੱਲੀ ਵੱਲ ਨੂੰ ਕਿਸਾਨ ਕੂਚ ਕਰਨਗੇ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹਰਿਆਣਾ ਦੇ ਮੁੱਖ ਮੰਤਰੀ ਸੀਐਮ ਖੱਟੜ, ਮਾਫ ਕਰਨਾ, ਕਹਿ ਚੁੱਕੇ ਨੇ ਕਿ ਅਸੀਂ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਨਹੀਂ ਦਵਾਂਗੇ। ਕੰਡਿਆਲੀ ਤਾਰ ਲਾਈ ਹੋਈ ਆ, ਪੱਥਰ ਦੇ ਬੈਰੀਕੇਡ ਨੇ, ਸੀਮਿੰਟ ਲਗਾ ਕੇ ਪੱਕੇ ਬੈਰੀਕੇਡ ਨੇ ਜਿਹੜੇ ਇੱਥੇ ਲਗਾ ਦਿੱਤੇ ਗਏ ਨੇ। ਇਹ ਰਸਤਾ ਪੂਰਨ ਬੰਦ ਹੋ ਚੁੱਕਿਆ, ਪੰਜਾਬ ਤੇ ਹਰਿਆਣਾ ਦਾ ਆਪਸ ਦੇ ਵਿੱਚ ਸੰਪਰਕ ਟੁੱਟ ਚੁੱਕਿਆ ਏ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਜਿਹੜਾ ਇਹ ਪਾਸਾ ਹੈ ਮਾਰਕੰਡੇ ਵਾਲਾ ਪਾਸਾ ਹੈ, ਜਿਹੜਾ ਮੇਰਾ ਸਾਥੀ ਦੂਜੇ ਪਾਸੇ ਕਵਰ ਕਰ ਰਿਹਾ, ਉਧਰਲੇ ਪਾਸੇ ਵਾਲਾ ਪਾਸਾ ਜਿਹੜਾ ਉਹ ਪੰਜਾਬ ਦਾ ਪਾਸਾ ਹੈ। ਇਹ ਸਾਰਾ ਕੁਝ ਜਿਹੜਾ ਇਹ ਸੰਪਰਕ ਆਪਸ ਦੇ ਵਿੱਚ ਟੁੱਟ ਚੁੱਕਿਆ। ਮੈਂ ਸਾਥੀ ਨੂੰ ਕਹੂੰਗਾ ਕਿ ਇਧਰਲੇ ਪਾਸੇ ਆ ਕੇ ਤਸਵੀਰਾਂ ਵੀ ਦਿਖਾਵੇ ਕਿ ਕਿਸ ਤਰੀਕੇ ਦੇ ਬੈਰੀਕੇਡ ਨੇ ਜਿਹੜੇ ਹਰਿਆਣਾ ਪੁਲਿਸ ਦੇ ਵੱਲੋਂ ਲਗਾਏ ਗਏ ਨੇ। ਸਖਤ ਚੇਤਾਵਨੀਆਂ, ਹਰਿਆਣਾ ਦੇ 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਨੇ, ਧਾਰਾ 144 ਲਗਾਈ ਗਈ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਪੱਬਾਂ ਭਾਰ ਹੈ। ਦੇਖ ਸਕਦੇ ਹੋ ਕੰਡਿਆਲੀ ਤਾਰ ਲਗਾਈ ਗਈ ਹੈ, ਵਿੱਚ ਸੀਮੈਂਟ ਭਰ ਕੇ ਪੱਕੇ ਬੈਰੀਕੇਡ ਨੇ ਜਿਹੜੇ ਲਗਾ ਦਿੱਤੇ ਗਏ ਨੇ। ਸਾਲ 2022 ਦੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਤਾਂ ਉਸ ਸਮੇਂ ਵੀ ਇਸ ਤਰ੍ਹਾਂ ਦੇ ਬੈਰੀਕੇਡ ਲਗਾਏ ਗਏ ਸੀ, ਤਾਂ ਉਸ ਸਮੇਂ ਕਿਸਾਨਾਂ ਨੇ ਆਪਣੇ ਟਰੈਕਟਰਾਂ ਦੇ ਨਾਲ ਪੱਥਰ ਦੇ ਬੈਰੀਕੇਡ ਜਾਂ ਲੋਹੇ ਦੇ ਬੈਰੀਕੇਡ ਵੀ ਤੋੜ ਦਿੱਤੇ ਸੀ। ਇਸ ਤੋਂ ਇਲਾਵਾ ਅੱਗੇ ਵੀ ਜਿਹੜੇ ਸੀਮੈਂਟ ਦੇ ਬੈਰੀਕੇਡ ਲਗਾਏ ਹੋਏ ਨੇ ਤੇ ਉਸ ਤੋਂ ਇਲਾਵਾ ਪੁਲਿਸ ਦਾ ਸਖਤ ਪਹਿਰਾ, ਪੁਲਿਸ ਦੇ ਉੱਚ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨੇ। ਇਹ ਲੋਹੇ ਦੇ ਬੈਰੀਕੇਡ ਨੇ ਜਿਹੜੇ ਸੰਗਲਾਂ ਦੇ ਨਾਲ ਬੰਨ੍ਹ ਕੇ ਇੱਥੇ ਲਗਾਏ ਗਏ ਨੇ। ਭਾਵੇਂ ਕਿ ਸਭ ਤੋਂ ਵੱਧ ਜਿਹੜੀ ਸਖਤੀ ਹੈ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਦੇ ਵੱਲੋਂ ਰੱਖੀ ਗਈ ਹੈ, ਇਹ ਉੱਥੇ ਫਿਰ ਵੀ ਘੱਟ ਆ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਅਸੀਂ ਕੈਮਰੇ ਦੇ ਜ਼ਰੀਏ ਦਿਖਾ ਰਹੇ ਹਾਂ ਕਿ ਪੁਲਿਸ ਇੱਥੇ ਕਿੰਨੀ ਕੁ ਤਾਇਨਾਤ ਹੈ। ਤੁਹਾਨੂੰ ਮੈਂ ਉਧਰਲੇ ਪਾਸੇ ਦੀਆਂ ਤਸਵੀਰਾਂ ਦਿਖਾਵਾਂ। ਪਰਾਂ ਵਾਲੇ ਪਾਸੇ ਪੁਲਿਸ ਦੇ ਅਧਿਕਾਰੀ ਜਿਹੜੇ ਇੱਥੇ ਹਰਿਆਣਾ ਦੇ ਮੌਕੇ ਤੇ ਮੌਜੂਦ ਨੇ, ਰੋਡ ਰੂਲਰ ਜਿਹੜੇ ਉਹ ਵੀ ਖੜਾਏ ਹੋਏ ਨੇ ਤਾਂ ਕਿ ਇਹਨਾਂ ਨੂੰ ਵੀ ਇੱਕ ਪਾਸੇ ਨਾ ਕੀਤਾ ਜਾਵੇ। ਜੇਕਰ ਕਿਸਾਨਾਂ ਦੇ ਟਰੈਕਟਰ ਇਸ ਬੈਰੀਕੇਡਾਂ ਨੂੰ ਹਟਾਉਂਦੇ ਨੇ ਤਾਂ ਸਾਹਮਣੇ ਰੋਡ ਰੂਲਰ ਖੜਾਏ ਗਏ ਨੇ ਤਾਂ ਕਿ ਰਸਤਾ ਸਾਫ਼ ਨਾ ਹੋਵੇ, ਅੱਗੇ ਵੱਲ ਨਾ ਵੱਧ ਸਕਣ। ਪੂਰੀ ਸਖਤੀ ਦੇ ਨਾਲ ਪੁਲਿਸ ਨੂੰ ਹਦਾਇਤਾਂ ਨੇ ਕਿ ਕੋਈ ਵੀ ਕਿਸਾਨ ਦਿੱਲੀ ਵੱਲ ਨਾ ਜਾ ਸਕੇ। ਧਾਰਾ 144 ਲਗਾਈ ਗਿਆ, 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਬੰਦ ਹੈ। ਸੀਐਮ ਖੱਟੜ ਨੇ ਕਿਹਾ ਕਿ ਅਸੀਂ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈਣ ਦੇਵਾਂਗੇ, ਪੂਰੀ ਸਖਤੀ ਦੇ ਨਾਲ ਨਜਿੱਠਾਂਗੇ। ਮਾਰਕੰਡੇ ਪੁਲ ਤੇ ਹੈ, ਇੱਥੇ ਰਾਹਗੀਰਾਂ ਨੂੰ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੱਲਬਾਤ ਵੀ ਕਰਾਵਾਂਗੇ। ਬਜ਼ੁਰਗ ਇੱਥੇ ਰਸਤੇ ਚੋਂ ਮੁੜ ਰਹੇ ਨੇ ਕਿਉਂਕਿ ਹਰਿਆਣਾ ਦੀ ਖੱਟੜ ਸਰਕਾਰ ਦੇ ਵੱਲੋਂ ਇਹ ਰਸਤਾ ਬਲੌਕ ਕਰ ਦਿੱਤਾ। ਬਜ਼ੁਰਗੋ, ਕਿੱਥੇ ਜਾ ਰਹੇ ਹੋ?
ਅਸੀਂ ਤਾਂ ਜੀ ਪੰਜਾਬ 'ਚ ਭੋਗ ਪਾਉਣ ਗਏ ਸੀ, ਮੇਰੀ ਸੱਸ ਗੁਜ਼ਰੀ ਸੀ, ਹਰਿਆਣੇ ਤੋਂ ਕੁਰੂਕਸ਼ੇਤਰ ਜਾਣਾ ਸੀ।
ਅੱਛਾ ਜੀ।
ਵਾਪਸੀ ਆ ਰਹੇ ਆ, ਤਿਲ ਫੁੱਲ ਚ ਲੈ ਕੇ ਆ।
ਹਾਂ, ਕਿੱਥੇ ਪਾ ਕੇ ਆਏ ਹੋ?
ਹੁਣ ਮਜਬੂਰੀ ਹੋ ਗਈ ਆ ਖੜੀ। ਨਹੀਂ, ਆਪਣਾ ਆਟਾ ਉਟਾ ਜਿਹੜਾ ਬਚਿਆ ਸੀ ਉਹ ਲੈ ਕੇ ਆਏ ਆ।
ਅੱਛਾ ਅੱਛਾ, ਉਹ ਲੈ ਕੇ ਆਏ ਹੋ।
ਕੀਰਤਪੁਰ ਸਾਹਿਬ ਗਏ ਸੀ ਅਸੀਂ ਕੁਰੂਕਸ਼ੇਤਰ,
ਜਾਣਾ ਕਿੱਥੇ ਆ? ਗਾਣਾ ਬੰਦ ਕਰਿਓ ਮਾੜਾ ਜਿਹਾ, ਗਾਣਾ ਬੰਦ। ਅੱਛਾ, ਜਾਣਾ ਕਿੱਥੇ? ਕੁਰੂਕਸ਼ੇਤਰ ਜਾਣਾ?
ਲੁਹਾਰ ਮਾਜਰੇ ਜਾਣਾ ਸੀ, ਪੇਵਾ ਕੁਰੂਕਸ਼ੇਤਰ ਰੋਡ ਤੇ।
ਅੱਛਾ, ਹੁਣ ਤਾਂ ਫਿਰ ਇਹ ਰੋਡ ਇੱਧਰ ਬਲੌਕ ਕਰਤਾ ਪੁਲਿਸ ਨੇ, ਫਿਰ ਕਿਵੇਂ ਜਾਵੋ, ਕਿੱਧਰ ਜਾਵੋ ਘੁੰਮ ਕੇ ਹੁਣ?
ਦੇਖਦੇ ਹਾਂ ਜੀ, ਪਿੰਡਾਂ ਪੁੰਡਾਂ ਚ ਨੂੰ ਕਿਤੇ ਧੱਕੇ ਖਾਵਾਂਗੇ, ਹੋਰ ਕੀ ਕਰਨਾ, ਧੱਕੇ ਹੀ ਰਹਿ ਗਏ ਇੰਡੀਆ।
ਕੀ ਲੱਗਦਾ ਕਿਉਂ ਨਹੀਂ ਇਹ ਹੱਲ ਹੋ ਸਕਦੇ? ਸਰਕਾਰਾਂ ਕਿਉਂ ਨਹੀਂ ਹੱਲ ਕਰ ਸਕਦੀਆਂ?
ਕੁਛ ਤਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਨੇ ਨਾ ਜੀ, ਉਹ ਅੰਦਰੂਨੀ ਤੌਰ ਤੇ ਤੰਗ ਕਰੀ ਜਾਂਦੇ ਆ, ਵਾਅਦੇ ਕੁਛ ਕਰਦੇ ਆ, ਬਣਨ ਦੇ ਟਾਈਮ ਪੂਰੇ ਨਹੀਂ ਹੁੰਦੇ, ਫਿਰ ਪਬਲਿਕ ਭੜਕਦੀ ਹੈ।
ਹੂੰ
ਕਿਸਾਨ ਦੇ ਵੀ ਜਿਹੜੀ ਆ ਜੀਰੀ ਜਾਰੀ ਰੁਲਦੀ ਫਿਰਦੀ ਰਹਿੰਦੀ ਆ, ਟਾਈਮ ਤੇ ਖਰੀਦਦਾਰੀ ਨਹੀਂ ਹੁੰਦੀ, ਟਾਈਮ ਤੇ ਪੱਲੇਦਾਰੀ ਬੇਲਦਾਰੀ ਨਹੀਂ ਹੁੰਦੀ।
ਇਹ ਤੰਗ ਹੋ ਕੇ ਹੀ ਕਰਦੇ ਆ ਜਿਹੜੇ ਕੰਮ ਕਰਦੇ ਆ, ਵੈਸੇ ਤਾਂ ਕੌਣ ਕਿਹਦਾ ਸਿਰ ਘੁੰਮਿਆ ਵੀ ਐਵੇਂ ਤੰਗ ਕਰਨਾ ਸਰਕਾਰ ਨੂੰ ਕਰਨਾ।
ਕਿੰਨੇ ਕਿਲੋਮੀਟਰ ਦਾ ਫਾਸਲਾ ਹੁਣ ਜਿਹੜਾ ਤੁਹਾਨੂੰ ਜ਼ਿਆਦਾ ਪੈ ਜੇ?
35 ਕਿਲੋਮੀਟਰ ਦਾ ਫੈਸਲਾ।
35 ਕਿਲੋਮੀਟਰ ਜ਼ਿਆਦਾ ਪੈ ਜਾਏਗਾ ਹੋਰ?
ਉਹ ਹਾਂਜੀ।
ਉਹ ਘੁੰਮ ਕੇ ਜਿੱਥੇ ਘੰਟੇ ਉੱਥੇ ਜਾਣੀ 2-3
ਹਾਂਜੀ। ਹੁਣ ਅਸੀਂ ਸਮਾਲਾਬਾਦ ਨੂੰ ਹੋ ਕੇ ਜਾਵਾਂਗੇ, ਪਤਾ ਨਹੀਂ ਉੱਧਰ ਵੀ ਜਾ ਸਕਾਂਗੇ ਨਹੀਂ ਜਾ ਸਕਾਂਗੇ। ਨਾ ਅਸੀਂ ਪਿੱਛੇ ਜੋਗੇ ਰਹੇ ਨਾ ਅੱਗੇ ਜੋਗੇ ਰਹੇ।
ਇਦੋਂ ਜੇ ਇੱਧਰ ਹੀ ਹੈ ਪੁਲ, ਮਾਰਕੰਡੇ ਪੁਲ ਉੱਪਰ ਦੀ ਜਾਂਦੇ ਫਿਰ ਨੇੜੇ ਸੀ ਇੱਧਰ ਦੀ।
ਹਾਂਜੀ, ਫਿਰ ਤਾਂ ਸ਼ਾਰਟਕਟ ਆ, ਸਿੱਧਾ ਹੀ ਆ ਫਿਰ ਤਾਂ।
ਮੈਨੂੰ ਹੋ ਕੇ ਕੁਰੂਕਸ਼ੇਤਰ ਨੂੰ ਜਾਣਾ।
ਹਾਂਜੀ। ਕਿਹੜੇ ਚੈਨਲ ਤੋਂ ਤੁਸੀਂ?
ਕੀ ਕਹਿਣਾ ਚਾਹੁੰਦੇ ਤੁਸੀਂ, ਇੱਥੇ ਰਸਤਾ ਰੋਕਿਆ ਪਿਆ ਇਹ?
ਰਸਤਾ ਜੀ ਹੁਣ ਇਹ ਹੈ ਤਾਂ ਗੱਲ ਤੇ ਕੰਮ ਆ, ਕੀ ਕਰੀਏ ਜੀ, ਹੁਣ ਅਸੀਂ ਤਾਂ ਮਜਬੂਰ ਹੋਏ ਬੈਠੇ ਆ। ਮੇਰੇ ਮੰਮੀ ਸੀ ਜੀ, ਉਹ 15 ਦਿਨ ਸਾਡੇ ਕੋਲੇ ਰਹਿੰਦੇ ਸੀ ਉੱਥੇ, ਫਿਰ ਉਹ ਹੋ ਗਏ ਉੱਥੇ ਡੈਥ ਉਹਨਾਂ ਦੀ 28 ਤਰੀਕ ਨੂੰ ਹੋਈ ਸੀ। ਹਾਂਜੀ, ਉਹ ਭੋਗ ਤੇ ਨਿਬੜ ਗਿਆ, ਕੱਲ ਸਾਡਾ ਥੋੜਾ ਕੰਮ
ਇੱਥੋਂ ਹੀ ਲੰਘ ਕੇ ਜਾ ਰਹੇ ਸੀ, ਰਸਤਾ ਬੰਦ ਆ।
ਹਾਂਜੀ, ਹੁਣ ਰਸਤਾ ਬੰਦ ਆ, ਸਾਨੂੰ ਬਹੁਤ ਦੁੱਖ ਹੋ ਰਿਹਾ ਇਸ ਗੱਲ ਦਾ।
ਪਰਿਵਾਰ ਸੀ ਜਿਨ੍ਹਾਂ ਦੇ ਘਰ ਦੇ ਵਿੱਚ ਕਿਸੇ ਦੇ ਮਰਗਤ ਹੋਈ ਸੀ, ਤਾਂ ਉਹ ਉਹਨਾਂ ਨੇ ਕੁਰੂਕਸ਼ੇਤਰ ਵਾਲੇ ਪਾਸੇ ਜਾਣਾ ਸੀ, ਪਰ ਹੁਣ ਇਹਨਾਂ ਨੂੰ ਜਿਹੜਾ ਹੋਰ ਲੰਮਾ ਸਫ਼ਰ ਤੈਅ ਕਰਕੇ ਜਾਣਾ ਪਵੇਗਾ, 35-40 ਕਿਲੋਮੀਟਰ ਜ਼ਿਆਦਾ ਇਹਨਾਂ ਨੂੰ ਸਫ਼ਰ ਪਵੇਗਾ ਤੇ ਖੱਜਲ ਖੁਆਰੀ ਦਾ ਵੀ ਸਾਹਮਣਾ ਕਰਨਾ ਪੈਂਦਾ। ਇਹਨਾਂ ਨੇ ਕਿਹਾ ਕਿ ਸਰਕਾਰਾਂ ਜਿਹੜੀਆਂ ਵਾਅਦੇ ਨੇ ਉਹ ਜ਼ਿਆਦਾ ਕਰਦੀਆਂ ਨੇ, ਪਰ ਉਹ ਵਾਅਦੇ ਨੇ ਜਿਹੜੇ ਲੋਕਾਂ ਦੇ ਨਾਲ ਵਫਾ ਨਹੀਂ ਹੁੰਦੇ, ਇਸ ਕਰਕੇ ਲੋਕ ਸੜਕਾਂ ਤੇ ਆਉਂਦੇ ਨੇ, ਅਜਿਹੇ ਅੰਦੋਲਨ ਉਹਨਾਂ ਨੂੰ ਮਜਬੂਰੀ ਵਸੋਂ ਕਰਨੇ ਪੈਂਦੇ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਮਾਰਕੰਡਾ।